ਅਰਤਿੰਦਰ ਸੰਧੂ ਦੀ ਅਨੁਵਾਦ ਤੇ ਸੰਪਾਦਨ ਪੁਸਤਕ ਕੁਆਰਨਟਾਈਨ ਅਤੇ ਹੋਰ ਕਹਾਣੀਆਂ ਵਿੱਚੋਂ ਮੁਕਤੀਬੋਧ ਦੀ ਕਹਾਣੀ ਬ੍ਰਹਮਰਾਖ਼ਸ਼ ਦਾ ਸ਼ਾਗਿਰਦ। ਉਸ ਵਿਸ਼ਾਲ ਹਵੇਲੀ ਦੀ ਸੱਤਵੀਂ ਮੰਜ਼ਿਲ ਦੀਆਂ ਸੁੰਨਸਾਨ ਪੌੜੀਆਂ ਉਤਰਦਿਆਂ ਹੋਇਆਂ ਇਸ ਵਿਦਿਆਰਥੀ ਦਾ ਚਿਹਰਾ ਕਿਸੇ ਅੰਦਰੂਨੀ ਪ੍ਰਕਾਸ਼ ਨਾਲ ਸੁਰਖ ਹੋ ਰਿਹਾ ਸੀ। ਇਸ ਵੇਲੇ ਉਸ ਨੂੰ ਉਹ ਚਮਤਕਾਰ ਪ੍ਰਭਾਵਿਤ ਨਹੀਂ ਸੀ ਕਰ ਰਿਹਾ ਜਿਹੜਾ ਉਸਨੇ ਹੁਣੇ-ਹੁਣੇ ਵੇਖਿਆ ਸੀ। ਤਿੰਨ ਕਮਰੇ ਪਾਰ ਕਰਦਾ ਹੋਇਆ ਉਹ ਵਿਸ਼ਾਲ ਸ਼ਕਤੀਸ਼ਾਲੀ ਹੱਥ ਉਸ ਦੀਆਂ ਨਜ਼ਰਾਂ ਦੇ ਸਾਹਮਣੇ ਵਾਰ-ਵਾਰ ਉੱਭਰ ਆਉਂਦਾ ਸੀ। ਉਹ ਹੱਥ ਚਮਤਕਾਰ ਦੇ ਰੂਪ ਵਿੱਚ ਉਸ ਨੂੰ ਪ੍ਰਭਾਵਿਤ ਨਹੀਂ ਸੀ ਕਰ ਰਿਹਾ, ਪਰ ਉਸ ਦੀ ਪਵਿੱਤਰਤਾ ਹੀ ਉਸ ਦੇ ਖਿਆਲਾਂ ਵਿੱਚ ਛਾਈ ਹੋਈ ਸੀ। ਉਸ ਚਮਤਕਾਰ ਦੇ ਪਿੱਛੇ ਇਸ ਤਰ੍ਹਾਂ ਦਾ ਕੁਝ ਸੀ ਜਿਸ ਵਿੱਚ ਉਹ ਲਗਾਤਾਰ ਘੁਲਦਾ ਜਾ ਰਿਹਾ ਸੀ। ਉਹ ਕੁਝ ਹੀ ਇੱਕ ਮਹਾਪੰਡਤ ਦੀ ਜ਼ਿੰਦਗੀ ਦਾ ਸੱਚ ਨਹੀਂ ਸੀ। ਨਹੀਂ, ਇਹੋ ਤਾਂ ਸੱਚ ਸੀ। ਪੰਜਵੀਂ ਮੰਜ਼ਿਲ ਤੋਂ ਚੌਥੀ ਤੱਕ ਉਤਰਦਿਆਂ ਹੋਇਆਂ ਬ੍ਰਹਮਚਾਰੀ ਵਿਦਿਆਰਥੀ ਉਸ ਪ੍ਰਾਚੀਨ ਇਮਾਰਤ ਦੀਆਂ ਸੁੰਝੀਆਂ-ਸੁੰਝੀਆਂ ਪੌੜੀਆਂ ਵਿੱਚ ਇੱਕ ਪੁਰਾਤਨ ਸ਼ਲੋਕ ਦਾ ਗਾਇਨ ਕਰਦਾ ਉਤਰਦਾ ਰਿਹਾ। ਠੀਕ 12 ਵਰ੍ਹਿਆਂ ਪਿੱਛੋਂ ਇਸ ਹਵੇਲੀ ਵਿੱਚੋਂ ਇਹ ਵਿਦਿਆਰਥੀ ਬਾਹਰ ਨਿਕਲਿਆ ਹੈ। ਇਸ ਦੇ ਗੁਰੂ ਨੇ ਜਾਂਦੇ ਪਲੀਂ ਰਾਧਾ ਮਾਧੋ ਦੀ ਜਮਨਾ ਮਿਲਣੀ ਸਮੇਂ ਘਰ ਨੂੰ ਭੁੱਲੀ ਹੋਈ ਰਾਧਾ ਨੂੰ ਬੁਲਾ ਕੇ ਮੰਗ ਦੇ ਭਾਵ ਪ੍ਰਗਟ ਕੀਤੇ ਹਨ। ਗੁਰੂ ਨੇ ਸ਼ਾਗਿਰਦ ਨੂੰ ਸ਼ਿੰਗਾਰ ਤੇ ਪਿਤਰੀ ਪਿਆਰ ਦੋਹਾਂ ਦਾ ਇਕੱਠਾ ਬੋਧ ਕਰਵਾਇਆ। ਵਿੱਦਿਆ ਪ੍ਰਾਪਤੀ ਤੋਂ ਪਿੱਛੋਂ ਉਸਨੇ ਪਿਤਾ ਦੇ ਚਰਨ ਛੂਹਣੇ ਹਨ। ਪਿਤਾ ਜੀ, ਮਾਂ ਮਾਂ, ਇਹ ਤਾਂਘ ਉਸਦੇ ਅੰਦਰੋਂ ਫੁੱਟ ਨਿਕਲੀ। ਪਰ ਜਿਉਂ-ਜਿਉਂ ਉਹ ਛੰਦ ਸੁੰਨਸਾਨ ਹਵੇਲੀ ਵਿੱਚ ਗੂੰਜਦਾ ਗਿਆ, ਉਸਦੇ ਮਨ ਵਿੱਚ ਉਸਦੇ ਗੁਰੂ ਦੀ ਤਸਵੀਰ ਹੋਰ ਵੀ ਉਮਾਹ ਨਾਲ ਚਮਕਣ ਲੱਗ ਪਈ। ਕਿਸਮਤ ਵਾਲਾ ਹੈ ਉਹ ਜਿਸ ਨੂੰ ਇਸ ਤਰ੍ਹਾਂ ਦਾ ਗੁਰੂ ਮਿਲੇ। ਜਦੋਂ ਚਿੜੀਆਂ ਤੇ ਹੋਰ ਪੰਛੀਆਂ ਦੇ ਆਲ੍ਹਣਿਆਂ ਨਾਲ ਭਰੇ ਹੋਏ ਹਵੇਲੀ ਦੇ ਉੱਚੇ ਸਿੰਘ ਦਰਵਾਜ਼ੇ ਵਿੱਚੋਂ ਬਾਹਰ ਆਇਆ ਤਾਂ ਇੱਕਦਮ ਆਸ-ਪਾਸ ਤੁਰੇ ਜਾਂਦੇ ਲੋਕ ਭੂਤ ਭੂਤ ਆਖ ਕੇ ਦੂਰ ਭੱਜਣ ਲੱਗ ਪਏ। ਅੱਜ ਤੱਕ ਉਸ ਹਵੇਲੀ ਵਿੱਚ ਕੋਈ ਨਹੀਂ ਸੀ ਗਿਆ। ਲੋਕਾਂ ਦਾ ਖਿਆਲ ਸੀ ਕਿ ਇੱਥੇ ਇੱਕ ਬ੍ਰਹਮ ਰਾਖਸ਼ ਰਹਿੰਦਾ ਹੈ। 12 ਸਾਲ ਤੇ ਕੁਝ ਦਿਨ ਪਹਿਲਾਂ ਦੁਪਹਿਰ ਦੇ 2 ਵਜੇ ਇੱਕ ਪੇਂਡੂ ਮੁੰਡਾ ਆਪਣੇ ਸੁੱਕੇ ਬੁੱਲ੍ਹਾਂ ਤੇ ਜੀਭ ਫੇਰਦਾ ਸੜਕ ਕਿਨਾਰੇ ਵਾਲੇ ਸਿੰਬਲ ਦੇ ਬਿਰਖ ਹੇਠਾਂ ਬੈਠਾ ਹੋਇਆ ਸੀ। ਹਵਾ ਦੇ ਬੁੱਲਿਆਂ ਨਾਲ ਉਸ ਦੇ ਫੁੱਲ ਤੇ ਰੇਸ਼ਮੀ ਕਪਾਹ ਦੂਰ ਦੂਰ ਤੱਕ ਖਿੱਲਰ ਰਹੇ ਸਨ। ਉਸ ਦੇ ਮੱਥੇ ਤੇ ਵੀ ਵੱਜ ਰਹੇ ਸਨ। ਉਸਨੇ ਇੱਕ ਇੱਟ ਦਾ ਸਿਰਹਾਣਾ ਲਿਆ ਤੇ ਬਿਰਖ ਹੇਠਾਂ ਲੰਮਾ ਪੈ ਗਿਆ। ਉਸ ਦੀਆਂ ਸੋਚਾਂ ਨੂੰ ਤੋੜਦੀ ਹੋਈ ਹਲਕੀ ਜਿਹੀ ਫੁਸਫੁਸਾਹਟ ਉਸ ਦੇ ਕੰਨਾਂ ਵਿੱਚ ਪਈ। ਉਸਨੇ ਸੁਣਨ ਦੀ ਕੋਸ਼ਿਸ਼ ਕੀਤੀ। ਕੌਣ ਸਨ ਉਹ? ਉਹਨਾਂ ਵਿੱਚੋਂ ਇੱਕ ਕਹਿ ਰਿਹਾ ਸੀ, ਓਏ ਉਹ ਭੱਟ ਪੁੱਜ ਕੇ ਮੂਰਖ ਹੈ ਤੇ ਪਖੰਡੀ ਵੀ। ਜਦੋਂ ਮੈਂ ਈਸ਼ਾਵਾਸ ਉਪਨਿਸ਼ਦ ਦੀਆਂ ਕੁਝ ਸਤਰਾਂ ਦਾ ਅਰਥ ਪੁੱਛਿਆ ਤਾਂ ਗੁੱਸੇ ਨਾਲ ਉਬਲ ਹੀ ਪਿਆ। ਇਸ ਕਾਸ਼ੀ ਵਿੱਚ ਕੈਸੇ ਕੈਸੇ ਪਖੰਡੀ ਇਕੱਠੇ ਹੋਏ ਪਏ ਨੇ।
ਗੱਲਬਾਤ ਸੁਣ ਕੇ ਉਹ ਲੇਟਿਆ ਹੋਇਆ ਮੁੰਡਾ ਝੱਟ ਉੱਠ ਪਿਆ। ਉਸ ਦਾ ਚਿਹਰਾ ਭੁੱਖ ਤੇ ਤੇ ਪਸੀਨੇ ਨਾਲ ਮੈਲਾ ਹੋ ਕੇ ਢਲਿਆ ਪਿਆ ਸੀ। ਉਹ ਇੱਕਦਮ ਗੱਲਾਂ ਕਰਨ ਵਾਲਿਆਂ ਦੇ ਕੋਲ ਜਾ ਖੜ੍ਹਾ ਹੋਇਆ, ਹੱਥ ਜੋੜੇ, ਧਰਤੀ ਤੇ ਮੱਥਾ ਟੇਕਿਆ, ਚਿਹਰੇ ਤੇ ਦੀਨਤਾ ਤੇ ਬੇਨਤੀ ਦੇ ਭਾਵ। ਕਹਿਣ ਲੱਗਾ, ਹੇ ਵਿਦਵਾਨੋ, ਮੈਂ ਮੂਰਖ ਤੇ ਅਨਪੜ੍ਹ ਪੇਂਡੂ ਹਾਂ, ਪਰ ਗਿਆਨ ਪ੍ਰਾਪਤ ਕਰਨ ਦਾ ਚਾਹਵਾਨ ਹਾਂ। ਮੈਨੂੰ ਕਿਸੇ ਵਿਦਵਾਨ ਗੁਰੂ ਦੇ ਘਰ ਦਾ ਰਾਹ ਦੱਸੋ। ਬਿਰਖ ਹੇਠ ਬੈਠੇ ਹੋਏ ਦੋਵੇਂ ਨੌਜਵਾਨ ਵਿਦਿਆਰਥੀ ਉਸ ਪੇਂਡੂ ਮੁੰਡੇ ਨੂੰ ਵੇਖ ਕੇ ਹੱਸਣ ਲੱਗ ਪਏ। ਪੁੱਛਿਆ, ਕਿੱਥੋਂ ਆਇਆ? ਦੱਖਣ ਦੇ ਇੱਕ ਪਿੰਡ ਵਿੱਚੋਂ। ਪੜ੍ਹਨ ਲਿਖਣ ਨਾਲ ਮੇਰਾ ਵੈਰ ਹੀ ਰਿਹਾ ਤਾਂ ਵਿਦਵਾਨ ਪਿਤਾ ਨੇ ਘਰੋਂ ਕੱਢ ਦਿੱਤਾ। ਫਿਰ ਮੈਂ ਪੱਕਾ ਫੈਸਲਾ ਕਰ ਲਿਆ ਕਿ ਕਾਸ਼ੀ ਜਾ ਕੇ ਵਿੱਦਿਆ ਪੜ੍ਹਾਂਗਾ। ਜੰਗਲ ਜੰਗਲ ਘੁੰਮਦਾ, ਰਾਹ ਰਸਤੇ ਪੁੱਛਦਾ, ਮੈਂ ਅੱਜ ਹੀ ਕਾਸ਼ੀ ਪਹੁੰਚਿਆ। ਕਿਰਪਾ ਕਰਕੇ ਗੁਰੂ ਦਾ ਦਰਸ਼ਨ ਕਰਾਓ। ਦੋਵੇਂ ਵਿਦਿਆਰਥੀ ਉੱਚੀ ਉੱਚੀ ਹੱਸਣ ਲੱਗ ਪਏ। ਉਹਨਾਂ ਵਿੱਚੋਂ ਇੱਕ ਨੇ, ਜੋ ਛੋਟਾ ਸੀ, ਕਹਿਣ ਲੱਗਾ, ਵੇਖ ਓਏ, ਇਹ ਜਿਹੜਾ ਸਾਹਮਣੇ ਸਿੰਘ ਦਰਵਾਜ਼ਾ ਹੈ ਨਾ, ਇਸ ਵਿੱਚ ਵੜ ਜਾ, ਤੈਨੂੰ ਗੁਰੂ ਮਿਲ ਜਾਊਗਾ। ਇਹ ਆਖ ਕੇ ਮਖੌਲ ਨਾਲ ਹੱਸ ਪਿਆ। ਉਮੀਦ ਨਹੀਂ ਸੀ ਕਿ ਗੁਰੂ ਸਾਹਮਣੇ ਹੀ ਹੈ। ਪੇਂਡੂ ਮੁੰਡੇ ਨੇ ਆਪਣਾ ਡੇਰਾ ਡੰਡਾ ਸੰਭਾਲਿਆ ਤੇ ਬਿਨਾਂ ਸੱਤ ਕੁਸੱਤ ਕੀਤਿਆਂ ਹੀ ਤੇਜ਼ੀ ਨਾਲ ਪੈਰ ਪੁੱਟਦਾ ਹਵੇਲੀ ਵਿੱਚ ਚਲਾ ਗਿਆ। ਦੂਜੇ ਵਿਦਿਆਰਥੀ ਨੇ ਪਹਿਲੇ ਨੂੰ ਪੁੱਛਿਆ, ਤੂੰ ਠੀਕ ਕੀਤਾ ਉਹਨੂੰ ਉੱਥੇ ਭੇਜ ਕੇ? ਉਸ ਦੇ ਮਨ ਵਿੱਚ ਪਛਤਾਵਾ ਸੀ ਤੇ ਪਾਪ ਦੀ ਭਾਵਨਾ। ਦੂਜਾ ਵਿਦਿਆਰਥੀ ਚੁੱਪ ਸੀ। ਉਸਨੇ ਆਪਣੇ ਕੀਤੇ ਤੇ ਸ਼ਰਮਿੰਦਿਆਂ ਹੋ ਕੇ ਸਿਰਫ ਇੰਨਾ ਹੀ ਆਖਿਆ, ਆਖਰ ਬ੍ਰਹਮ ਰਾਖਸ਼ ਦੇ ਦਾ ਭੇਦ ਦਾ ਵੀ ਤਾਂ ਪਤਾ ਲੱਗੇ। ਸਿੰਘ ਦਰਵਾਜ਼ੇ ਵਿੱਚ ਲਾਲ ਲਾਲ ਭਰਿੰਡਾਂ ਉਹਨੂੰ ਚਾਰ ਚੁਫੇਰਿਓਂ ਡੰਗ ਮਾਰਨ ਨੂੰ ਆਉਣ ਲੱਗੀਆਂ, ਪਰ ਜਿਉਂ ਹੀ ਉਸਨੇ ਡਿਉਢੀ ਪਾਰ ਕਰ ਲਈ ਤਾਂ ਸੂਰਜ ਦੀ ਧੁੱਪ ਵਿੱਚ ਚਮਕਣ ਵਾਲੇ ਭੂਰੇ ਘਾਹ ਨਾਲ ਭਰੇ ਵਿਸ਼ਾਲ ਸੁੰਝੇ ਵਿਹੜੇ ਦੇ ਆਲੇ ਦੁਆਲੇ ਚਾਰੇ ਪਾਸੇ ਉਸਨੂੰ ਬਰਾਂਡੇ ਦਿਖਾਈ ਦਿੱਤੇ। ਖੁੱਲ੍ਹੇ, ਖੂਬਸੂਰਤ ਤੇ ਸੁੰਨਸਾਨ ਬਰਾਂਡੇ, ਜਿਨ੍ਹਾਂ ਦੀਆਂ ਛੱਤਾਂ ਤੇ ਫਾਨੂਸ ਲਟਕ ਰਹੇ ਸਨ। ਲੱਗਦਾ ਸੀ ਜਿਵੇਂ ਹੁਣੇ-ਹੁਣੇ ਹੀ ਕੋਈ ਸਫਾਈ ਕਰਕੇ ਗਿਆ ਹੋਵੇ, ਪਰ ਉੱਥੇ ਕੋਈ ਵੀ ਨਹੀਂ ਸੀ। ਵਿਹੜੇ ਵਿੱਚੋਂ ਨਜ਼ਰ ਆ ਰਹੀ ਤੀਜੀ ਮੰਜ਼ਲ ਦੇ ਛੱਜੇ ਵਾਲੇ ਬਨੇਰੇ ਤੇ ਇੱਕ ਬਿੱਲੀ ਬਹੁਤ ਸਾਵਧਾਨੀ ਨਾਲ ਤੁਰਦੀ ਦਿਖਾਈ ਦੇ ਰਹੀ ਸੀ। ਉਸ ਨੂੰ ਇੱਕ ਲੰਬਾ ਚੌੜਾ ਸਾਫ਼ ਸੁਥਰਾ ਥੜਾ ਵੀ ਦਿਖਾਈ ਦਿੱਤਾ, ਜਿਸ ਦੀਆਂ ਪੌੜੀਆਂ ਤੇ ਤਾਜ਼ੇ ਗੋਹੇ ਦਾ ਪੋਚਾ ਫਿਰਿਆ ਹੋਇਆ ਸੀ ਤੇ ਨੱਕ ਵਿੱਚ ਉਸ ਦੀ ਮਹਿਕ ਵੀ ਆ ਰਹੀ ਸੀ। ਕਿਤੇ ਤਾਂ ਪੌੜੀਆਂ ਵਿੱਚ ਉਸ ਦੇ ਪੈਰਾਂ ਦੀ ਆਵਾਜ਼ ਗੂੰਜਦੀ, ਪਰ ਕਿਤੇ ਬਿਲਕੁਲ ਨਹੀਂ। ਉਹ ਅੱਗੇ ਅੱਗੇ ਪੌੜੀਆਂ ਚੜ੍ਹਦਾ ਗਿਆ। ਦੂਸਰੀ ਮੰਜ਼ਿਲ ਦੇ ਛੱਜੇ ਵਿਚਕਾਰਲੇ ਵਿਹੜੇ ਉੱਤੇ ਚਾਰ ਚੁਫੇਰੇ ਫੈਲੇ ਹੋਏ ਸਨ। ਉਹਨਾਂ ਤੇ ਚਿੱਟੀਆਂ ਚਾਦਰਾਂ ਤੇ ਗੱਦੀਆਂ ਦੂਰ ਦੂਰ ਤੱਕ ਵਿਛੀਆਂ ਹੋਈਆਂ ਸਨ। ਇੱਕ ਪਾਸੇ ਮਰਦੰਗ, ਤਬਲਾ ਤੇ ਸਤਾਰ ਆਦਿ ਕਈ ਸੁਰ ਯੰਤਰ ਕਰੀਨੇ ਨਾਲ ਰੱਖੇ ਹੋਏ ਸਨ। ਰੰਗ ਬਰੰਗੇ ਫਾਨੂਸ ਲਟਕ ਰਹੇ ਸਨ ਤੇ ਕਿਤੇ ਅਗਰਬੱਤੀਆਂ ਧੁਖ ਰਹੀਆਂ ਸਨ। ਇੰਨੀ ਵਧੀਆ ਤੇ ਖੂਬਸੂਰਤ ਸਾਜ ਸੱਜਾ ਦੇ ਬਾਵਜੂਦ ਉਸ ਨੂੰ ਕਿਸੇ ਮਨੁੱਖ ਦੇ ਦਰਸ਼ਨ ਨਾ ਹੋਏ, ਨਾ ਕਿਸੇ ਦੀ ਪੈੜ ਚਾਲ ਹੀ ਸੁਣਾਈ ਦਿੱਤੀ ਸਿਵਾਏ ਆਪਣੇ ਕਦਮਾਂ ਦੀ ਆਵਾਜ਼ ਦੇ। ਉਸਨੇ ਸੋਚਿਆ ਕੋਈ ਉੱਪਰ ਹੋਵੇਗਾ।
ਤੀਜੀ ਮੰਜ਼ਲ ਤੇ ਫਿਰ ਉਸੇ ਤਰ੍ਹਾਂ ਦੀਆਂ ਸਫੈਦ ਗੱਦੀਆਂ ਤੇ ਅਗਰਬੱਤੀਆਂ, ਉਹ ਖਾਲੀਪਨ, ਸੁੰਨਾਪਨ, ਵਿਸ਼ਾਲਤਾ ਤੇ ਮਨੁੱਖਹੀਨਤਾ। ਹੁਣ ਉਸ ਪੇਂਡੂ ਦੇ ਮਨ ਵਿੱਚ ਤੌਖਲਾ ਜਾਗਿਆ ਕਿ ਕਿੱਥੇ ਫਸ ਗਿਆ ਮੈਂ, ਪਰ ਇੰਨਾ ਵਧੀਆ ਰੱਖ ਰਖਾਵ ਹੈ ਤਾਂ ਕੋਈ ਹੋਵੇਗਾ ਤਾਂ ਜ਼ਰੂਰ। ਇਸ ਖਿਆਲ ਨਾਲ ਉਸ ਦਾ ਡਰ ਕੁਝ ਘਟਿਆ ਹੋਇਆ ਤੇ ਉਹ ਬਰਾਂਡੇ ਵਿੱਚੋਂ ਲੰਘ ਕੇ ਅਗਲੀ ਮੰਜ਼ਲ ਵੱਲ ਪੌੜੀਆਂ ਚੜ੍ਹਨ ਲੱਗਾ। ਇਹਨਾਂ ਬਰਾਂਡਿਆਂ ਵਿੱਚ ਕੋਈ ਸਜਾਵਟ ਨਹੀਂ ਸੀ, ਸਿਰਫ ਦਰੀਆਂ ਵਿਛੀਆਂ ਹੋਈਆਂ ਸਨ, ਕੋਈ ਤੇਲ ਚਿੱਤਰ ਟੰਗੇ ਹੋਏ ਸਨ, ਬਾਰੀਆਂ ਖੁੱਲ੍ਹੀਆਂ ਸਨ ਤੇ ਜਿਨ੍ਹਾਂ ਵਿੱਚੋਂ ਧੁੱਪ ਦੀਆਂ ਸੁਨਹਿਰੀ ਕਿਰਨਾਂ ਆ ਰਹੀਆਂ ਸਨ। ਬਾਹਰ ਨਜ਼ਰ ਜਾਂਦੀ ਤਾਂ ਦੂਰ ਦੇ ਸਰੋਵਰਾਂ, ਟੋਭਿਆਂ ਵਾਲੇ ਤੇ ਉੱਚੇ ਨੀਵੇਂ ਹਰੇ ਭਰੇ ਪਹਾੜਾਂ ਵਾਲੇ ਨਜ਼ਾਰੇ ਵੇਖ ਕੇ ਅੰਦਾਜ਼ਾ ਲੱਗਦਾ ਸੀ ਕਿ ਇਹ ਮੰਜ਼ਲ ਕਿੰਨੀ ਉੱਚੀ ਹੈ ਤੇ ਕਿੰਨੀ ਉਜਾੜ। ਹੁਣ ਉਹ ਪੇਂਡੂ ਮੁੰਡਾ ਭੈਭੀਤ ਹੋ ਗਿਆ। ਇਹ ਵਿਸ਼ਾਲਤਾ ਤੇ ਸੁੰਨਾਪਨ ਉਸ ਨੂੰ ਡਰਾਉਣ ਲੱਗਾ, ਪਰ ਹੁਣ ਉਹ ਇੰਨਾ ਉੱਪਰ ਆ ਗਿਆ ਸੀ ਕਿ ਥੱਲੇ ਵੇਖਿਆਂ ਚੱਕਰ ਆਉਣ ਲੱਗਦਾ ਸੀ। ਉਸਨੇ ਉੱਪਰ ਵੇਖਿਆ ਤਾਂ ਇੱਕੋ ਮੰਜ਼ਲ ਬਾਕੀ ਸੀ। ਫਿਰ ਉਸਨੇ ਅਗਲੀਆਂ ਪੌੜੀਆਂ ਰਾਹੀਂ ਉੱਪਰ ਜਾਣ ਦਾ ਨਿਰਣਾ ਲਿਆ। ਮੋਢੇ ਤੇ ਡੰਡਾ ਰੱਖ ਕੇ ਤੇ ਗਠੜੀ ਸੰਭਾਲ ਕੇ ਲੜਕਾ ਪੌੜੀਆਂ ਚੜ੍ਹਨ ਲੱਗਾ। ਹੁਣ ਉਸਦੇ ਆਪਣੇ ਪੈਰਾਂ ਦੀ ਆਵਾਜ਼ ਹੀ ਉਸਦੀ ਰੀੜ੍ਹ ਦੀ ਹੱਡੀ ਵਿੱਚ ਸਰਸਰਾਹਟ ਪੈਦਾ ਕਰਨ ਲੱਗੀ। ਪੌੜੀਆਂ ਮੁੱਕੀਆਂ ਤਾਂ ਇੱਕ ਵਿਸ਼ਾਲ ਬਰਾਂਡਾ ਸੀ, ਲਿੰਬਿਆ ਪੋਚਿਆ ਤੇ ਅਗਰਬੱਤੀ ਦੀ ਮਹਿਕ ਨਾਲ ਸੁਗੰਧਿਤ। ਚਾਰ ਚੁਫੇਰੇ ਮ੍ਰਿਗਸ਼ਾਲਾਵਾਂ ਵਾਲੇ ਆਸਣ ਵਿਛੇ ਹੋਏ ਸਨ। ਇੱਕ ਪਾਸੇ ਦੂਰ ਦੇ ਸਹਿਸਤਰ ਦ੍ਰਿਸ਼ ਦਿਖਾਉਂਦੀ ਬਾਰੀ ਦੇ ਨੇੜੇ ਅੱਖਾਂ ਮੀਟੀ ਪੂਜਾ ਵਿੱਚ ਮਗਨ ਰਿਸ਼ੀ ਕਸ਼ਮੀਰੀ ਸ਼ਾਲ ਲਪੇਟ ਕੇ ਬੈਠੇ ਹੋਏ ਸਨ। ਮੁੰਡਾ ਖੁਸ਼ ਹੋ ਗਿਆ। ਉਸਨੇ ਦਰਵਾਜ਼ੇ ਤੇ ਮੱਥਾ ਟੇਕਿਆ। ਅੱਖਾਂ ਵਿੱਚ ਆਨੰਦ ਦੇ ਅਥਰੂ ਚਮਕ ਪਏ। ਉਸ ਨੂੰ ਸਵਰਗ ਮਿਲ ਗਿਆ। ਰਿਸ਼ੀ ਦੀ ਸਮਾਧੀ ਨਾ ਟੁੱਟੀ ਤਾਂ ਆਪਣੇ ਮਨ ਵਿੱਚ ਧਾਰੇ ਹੋਏ ਗੁਰੂ ਨੂੰ ਮੱਥਾ ਟੇਕ ਕੇ ਸਭ ਤੋਂ ਉੱਪਰਲੀ ਪੌੜੀ ਤੇ ਲੰਮਾ ਪੈ ਗਿਆ ਤੇ ਉਸ ਨੂੰ ਤੁਰੰਤ ਨੀਂਦ ਆ ਗਈ। ਉਹ ਸੁਪਨਿਆਂ ਵਿੱਚ ਗਹਿਰਾ ਉਤਰ ਗਿਆ। ਥੱਕੇ ਸਰੀਰ ਤੇ ਸੰਤੁਸ਼ਟ ਮਨ ਕਾਰਨ ਉਸ ਦੇ ਸੁਪਨਿਆਂ ਵਿੱਚ ਭਵਿੱਖ ਦੀ ਦ੍ਰਿਸ਼ਾਵਲੀ ਉਭਰਨ ਲੱਗੀ। ਉਹ ਵਿਦਵਾਨ ਬਣ ਕੇ ਆਪਣੇ ਪਿਤਾ ਕੋਲ ਪਿੰਡ ਪਹੁੰਚ ਗਿਆ ਹੈ। ਆਪਣੇ ਅਥਰੂਆਂ ਨਾਲ ਪਿਤਾ ਦੇ ਚਰਨ ਧੋ ਰਿਹਾ ਹੈ। ਪਿਤਾ ਜੀ, ਮੈਂ ਵਿਦਵਾਨ ਬਣ ਕੇ ਆ ਗਿਆ, ਮੈਨੂੰ ਹੋਰ ਪੜ੍ਹਾਓ, ਮੈਨੂੰ ਰਾਹੇ ਪਾਓ ਪਿਤਾ ਜੀ, ਪਿਤਾ ਜੀ। ਤੇ ਮਾਣਮੱਤੀ ਜਿਹੀ ਹੋਈ ਉਸ ਦੀ ਮਾਂ ਸਾੜੀ ਦੇ ਪੱਲੇ ਨਾਲ ਆਪਣੀਆਂ ਅੱਖਾਂ ਪੂੰਝਦੀ ਉਸ ਨੂੰ ਆਪਣੀ ਗੋਦੀ ਵਿੱਚ ਖਿੱਚ ਰਹੀ ਹੈ। ਪਿਤਾ ਦਾ ਮੋਹ ਭਰਿਆ ਹੱਥ ਅਸ਼ੀਰਵਾਦ ਬਣ ਕੇ ਉਸ ਦਾ ਸਿਰ ਪਲੋਸ ਰਿਹਾ ਸੀ। ਹੁਣ ਮੁੰਡਾ ਤੁਰਿਆ ਜਾ ਰਿਹਾ ਹੈ ਤੇ ਉਸ ਤੇਜਸਵੀ ਬ੍ਰਾਹਮਣ ਦਾ ਕੋਮਲ ਦੈਵੀ ਚਿਹਰਾ ਜਿਹੜਾ ਹੁਣੇ ਮੋਹ ਵਰਸਾ ਰਿਹਾ ਸੀ, ਹੁਣ ਕਠੋਰ ਤੇ ਅਜਨਬੀ ਹੁੰਦਾ ਜਾ ਰਿਹਾ। ਉਸਨੇ ਕਠੋਰ ਹੋ ਕੇ ਕਿਹਾ, ਤੂੰ ਇੱਥੇ ਆਉਣ ਦੀ ਹਿੰਮਤ ਕਿਵੇਂ ਕੀਤੀ? ਇੱਥੇ ਆਇਆ ਕਿਵੇਂ? ਮੁੰਡੇ ਨੇ ਮੱਥਾ ਟੇਕਿਆ, ਪ੍ਰਭੂ, ਮੈਂ ਮੂੜ੍ਹ ਹਾਂ, ਅਨਪੜ੍ਹ ਹਾਂ, ਗਿਆਨ ਪ੍ਰਾਪਤ ਕਰਨ ਆਇਆ। ਬ੍ਰਾਹਮਣ ਕੁਝ ਹੱਸਿਆ। ਉਸ ਦੀ ਆਵਾਜ਼ ਨੀਵੀਂ ਹੋ ਗਈ, ਪਰ ਰੁੱਖਾਪਨ ਤੇ ਸਖਤੀ ਉਹ ਰਹੀ। ਤੂੰ ਫੈਸਲਾ ਕਰ ਲਿਆ ਜੀ?
ਨਹੀਂ, ਤੈਨੂੰ ਨਿਸ਼ਚਾ ਕਰਨ ਦੀ ਆਦਤ ਨਹੀਂ, ਇੱਕ ਵਾਰ ਹੋਰ ਸੋਚ ਲੈ। ਜਾ ਅਜੇ ਨਹਾ ਧੋ ਕੇ ਉਸ ਕਮਰੇ ਵਿੱਚ, ਉੱਥੇ ਰੋਟੀ ਖਾ ਕੇ ਲੰਮਾ ਪੈ ਜਾਈਂ, ਸੋਚ ਵਿਚਾਰ ਲੈ, ਕੱਲ੍ਹ ਮੈਨੂੰ ਮਿਲੀਂ। ਦੂਜੇ ਦਿਨ ਲੜਕਾ ਤੜਕੇ ਜਾਗਿਆ, ਨਹਾਤਾ ਧੋਤਾ ਤੇ ਗੁਰੂ ਦੀ ਪੂਜਾ ਵਾਸਤੇ ਥਾਲੀ ਤਿਆਰ ਕੀਤੀ। ਫਿਰ ਆਗਿਆਕਾਰੀ ਸ਼ਾਗਿਰਦ ਵਾਂਗ ਹੁਕਮ ਦੀ ਉਡੀਕ ਕਰਨ ਲੱਗਾ। ਹੁਣ ਉਸਦੇ ਸਰੀਰ ਵਿੱਚ ਨਵੀਂ ਚੇਤਨਾ ਆ ਗਈ ਸੀ, ਅੱਖਾਂ ਚਮਕ ਰਹੀਆਂ ਸਨ। ਚੌੜੇ ਸੀਨੇ ਤੇ ਤੇਜਸਵੀ ਮਸਤਕ ਵਾਲੇ ਗੁਰੂ ਦਾ ਪ੍ਰਭਾਵ ਵੇਖ ਕੇ ਲੜਕਾ ਭਾਵੁਕ ਰੂਪ ਵਿੱਚ ਪ੍ਰਭਾਵਿਤ ਹੋ ਗਿਆ ਸੀ। ਉਹ ਛੋਟੇ ਤੋਂ ਛੋਟਾ ਹੋਣਾ ਚਾਹੁੰਦਾ ਸੀ ਕਿ ਉਹ ਕੀੜੀ ਵਾਂਗ ਧਰਤੀ ਤੇ ਪਿਆ ਮਿੱਟੀ ਵਿੱਚ ਰਲਿਆ ਗਿਆਨ ਦੀ ਮਿਠਾਸ ਦਾ ਇੱਕ ਇੱਕ ਕਿਣਕਾ ਸਾਫ਼-ਸਾਫ਼ ਵੇਖ ਸਕੇ ਤੇ ਤੁਰੰਤ ਹਾਸਲ ਕਰ ਸਕੇ। ਗੁਰੂ ਨੇ ਸ਼ੱਕ ਦੀ ਨਜ਼ਰ ਨਾਲ ਵੇਖ ਕੇ ਰੋਹਬ ਨਾਲ ਉਸ ਨੂੰ ਪੁੱਛਿਆ, ਸੋਚ ਵਿਚਾਰ ਲਿਆ? ਜੀ। ਉਸ ਦੀ ਡਰੀ ਹੋਈ ਆਵਾਜ਼ ਸੀ। ਕੋਈ ਸੋਚ ਕੇ ਗੁਰੂ ਨੇ ਕਿਹਾ, ਨਹੀਂ, ਤੈਨੂੰ ਨਿਸ਼ਚਾ ਕਰਨ ਦੀ ਆਦਤ ਨਹੀਂ। ਇੱਕ ਵਾਰ ਪੜ੍ਹਾਈ ਸ਼ੁਰੂ ਕਰਨ ਪਿੱਛੋਂ ਫਿਰ 12 ਵਰਿਆਂ ਤੱਕ ਤੂੰ ਇੱਥੋਂ ਨਿਕਲ ਨਹੀਂ ਸਕਣਾ। ਸੋਚ ਲੈ। ਅੱਛਾ, ਦੁਪਹਿਰ ਨੂੰ ਮੇਰੇ ਨਾਲ ਹੀ ਭੋਜਨ ਕਰਨਾ, ਵੱਖ ਨਹੀਂ। ਤੇ ਗੁਰੂ ਜੀ ਆਪਣੇ ਆਸਣ ਤੇ ਸਮਾਧੀ ਵਿੱਚ ਲੀਨ ਹੋ ਗਏ। ਇਸੇ ਤਰ੍ਹਾਂ 2 ਦਿਨ ਬੀਤ ਗਏ। ਮੁੰਡੇ ਨੇ ਸਾਰੇ ਦਿਨ ਦੀ ਆਪਣੀ ਸਮੇਂ ਸਾਰਣੀ ਬਣਾ ਲਈ ਸੀ ਤੇ ਉਸੇ ਮੁਤਾਬਕ ਕੰਮ ਕਰਨ ਲੱਗ ਪਿਆ। ਉਸ ਨੂੰ ਜਾਪਿਆ ਕਿ ਗੁਰੂ ਉਸ ਤੋਂ ਸੰਤੁਸ਼ਟ ਹੈ। ਇੱਕ ਦਿਨ ਗੁਰੂ ਨੇ ਪੁੱਛਿਆ, ਤੂੰ ਫੈਸਲਾ ਕਰ ਲਿਆ ਕਿ 12 ਸਾਲਾਂ ਤੱਕ ਤੂੰ ਇਸ ਹਵੇਲੀ ਤੋਂ ਬਾਹਰ ਪੈਰ ਨਹੀਂ ਕੱਢਣਾ? ਸਿਰ ਝੁਕਾ ਕੇ ਮੁੰਡੇ ਨੇ ਕਿਹਾ, ਜੀ। ਗੁਰੂ ਨੂੰ ਥੋੜ੍ਹਾ ਹਾਸਾ ਆਇਆ, ਸ਼ਾਇਦ ਮੁੰਡੇ ਦੀ ਜਾਂ ਆਪਣੀ ਮੂਰਖਤਾ ਤੇ ਕਿਹਾ ਨਹੀਂ ਜਾ ਸਕਦਾ। ਉਹਨੂੰ ਲੱਗਾ ਕਿ ਇਸ ਕੋਰੇ ਅਨਪੜ੍ਹ ਦੀਆਂ ਅੱਖਾਂ ਨਹੀਂ ਹਨ, ਕਿ ਇੱਥੋਂ ਦਾ ਵਾਤਾਵਰਨ ਸੱਚਮੁੱਚ ਚੰਗਾ ਲੱਗ ਰਿਹਾ ਹੈ। ਉਹਨਾਂ ਨੇ ਆਪਣੇ ਸ਼ਾਗਿਰਦ ਦੇ ਚਿਹਰੇ ਨੂੰ ਚੰਗੀ ਤਰ੍ਹਾਂ ਘੋਖਿਆ। ਇੱਕ ਸਿੱਧਾ ਸਾਦਾ ਭੋਲਾ ਜਿਹਾ ਅਨਪੜ੍ਹ ਬਾਲ ਚਿਹਰਾ, ਮੁਖ ਤੇ ਨਿਸ਼ਕਪਟ ਨਿਰਛਲ ਜੋਤ। ਆਪਣੇ ਚਿਹਰੇ ਤੇ ਗੁਰੂ ਦੀ ਟਿਕੀ ਹੋਈ ਨਜ਼ਰ ਤੋਂ ਬੇਚੈਨ ਜਿਹਾ ਹੋ ਕੇ ਉਸਨੇ ਆਪਣਾ ਅਬੋਧ ਭੋਲਾ ਚਿਹਰਾ ਥੱਲੇ ਕਰ ਲਿਆ। ਗੁਰੂ ਦਾ ਮਨ ਪਿਘਲਿਆ। ਉਹਨਾਂ ਨੇ ਦਿਲ ਦਹਿਲਾਉਣ ਵਾਲੀ ਪਰ ਬਹੁਤ ਨੀਵੀਂ ਆਵਾਜ਼ ਵਿੱਚ ਕਿਹਾ, ਵੇਖ, 12 ਵਰਿਆਂ ਦੇ ਅੰਦਰ ਤੂੰ ਵੇਦ, ਸੰਗੀਤ, ਸ਼ਾਸਤਰ, ਪੁਰਾਣ, ਆਯੁਰਵੇਦ, ਸਾਹਿਤ, ਗਣਿਤ ਆਦਿ ਸਾਰੇ ਸ਼ਾਸਤਰ ਤੇ ਕਲਾਵਾਂ ਆਦਿ ਵਿੱਚ ਮਾਹਰ ਹੋ ਜਾਏਗਾ। ਸਿਰਫ ਇਹ ਇਮਾਰਤ ਛੱਡ ਕੇ ਬਾਹਰ ਜਾਣ ਦੀ ਆਗਿਆ ਤਦ ਤੱਕ ਨਹੀਂ ਮਿਲੇਗੀ ਤੈਨੂੰ। ਉਹ ਆਸਣ ਲੈ, ਉੱਥੇ ਬੈਠ। ਤੇ ਇਸ ਤਰ੍ਹਾਂ ਗੁਰੂ ਜੀ ਨੇ ਪੂਜਾ ਆਸਣ ਦੇ ਨੇੜੇ ਦੱਬ ਯਾਨੀ ਕੁਸ਼ਾ ਦੇ ਇੱਕ ਆਸਣ ਤੇ ਵਿਦਿਆਰਥੀ ਨੂੰ ਬਿਠਾ ਕੇ ਪਰੰਪਰਾ ਅਨੁਸਾਰ ਪਹਿਲਾਂ ਸ਼ਬਦ ਰੂਪਾਵਲੀ ਨਾਲ ਉਸ ਦੀ ਸਿੱਖਿਆ ਸ਼ੁਰੂ ਕੀਤੀ। ਗੁਰੂ ਨੇ ਮਿਠਾਸ ਨਾਲ ਕਿਹਾ, ਬੋਲੋ ਬੇਟੇ ਰਾਮ, ਰਾਮੋ ਰਾਮ ਪ੍ਰਥਾ ਰਾਮੋ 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 ਰਮਾਨੂ ਦਿੱਤੀਆਂ। ਤੇ ਇਸ ਬਾਲ ਵਿਦਿਆਰਥੀ ਦੇ ਕੋਮਲ ਮਨ ਦੀ ਆਵਾਜ਼ ਉਸ ਭਿਆਨਕ ਸੁੰਨਸਾਨ ਅਕਲ ਵਾਲੀ ਹਵੇਲੀ ਵਿੱਚ ਗੂੰਜ ਗੂੰਜ ਉੱਠਦੀ। ਸਾਰੀ ਇਮਾਰਤ ਗਾਉਣ ਲੱਗੀ, ਰਾਮ ਰਾਮੋ ਰਾਮਾ ਪ੍ਰਥਮਾ। ਹੌਲੀ ਹੌਲੀ ਉਸ ਦੀ ਵਿੱਦਿਆ ਸਿਧਾਂਤ ਕੌਮਿਕੀ ਤੱਕ ਪਹੁੰਚੀ ਤੇ ਫਿਰ ਅਨੇਕਾਂ ਵਿਦਿਆਵਾਂ ਹੁਨਰਾਂ ਨੂੰ ਸਿੱਖਦਿਆਂ ਸਾਲ ਇੱਕ ਪਿੱਛੋਂ ਇੱਕ ਬੀਤਦੇ ਗਏ। ਨਿਯਮਿਤ ਖੁਰਾਕ ਤੇ ਸੰਜਮ ਦੇ ਕਾਰਨ ਉਸ ਦਾ ਸਰੀਰ ਵੀ ਰਿਸ਼ਟ-ਪੁਸ਼ਟ ਹੋ ਗਿਆ। ਅੱਖਾਂ ਵਿੱਚ ਵੀ ਨੌਜਵਾਨੀ ਦੀ ਜੋਤ ਫੁੱਟਣ ਲੱਗੀ। ਪੇਂਡੂ ਮੁੰਡਾ ਗੁਰੂ ਨਾਲ ਸੰਸਕ੍ਰਿਤ ਵਿੱਚ ਗੱਲਬਾਤ ਵੀ ਕਰਨ ਲੱਗ ਪਿਆ।
ਸਿਰਫ ਉਹ ਇੱਕ ਹੀ ਗੱਲ ਅੱਜ ਤੱਕ ਜਾਣ ਨਹੀਂ ਸੀ ਸਕਿਆ, ਉਹਨੇ ਕਦੇ ਜਾਣਨ ਦੀ ਕੋਸ਼ਿਸ਼ ਵੀ ਨਹੀਂ ਕੀਤੀ, ਉਹ ਇਹ ਕਿ ਇਸ ਆਲੀਸ਼ਾਨ ਇਮਾਰਤ ਵਿੱਚ ਗੁਰੂ ਦੇ ਆਸ-ਪਾਸ ਹੋਰ ਕੋਈ ਬੰਦਾ ਹੀ ਨਹੀਂ ਹੈ, ਤਾਂ ਇਹ ਸਾਰਾ ਮਾਮਲਾ ਚੱਲਦਾ ਕਿਸ ਤਰ੍ਹਾਂ ਹੈ? ਸਹੀ ਸਮੇਂ ਤੇ ਦੋਵੇਂ ਗੁਰੂ ਤੇ ਸ਼ਾਗਿਰਦ ਖਾਣਾ ਖਾਂਦੇ ਹਨ। ਸੁਚੱਜ ਤੇ ਸਲੀਕੇ ਨਾਲ ਬਣਿਆ ਸਾਦਾ ਪਰ ਸਵਾਦ ਭੋਜਨ ਮਿਲਦਾ। ਉਹਨਾਂ ਦੋਵਾਂ ਵਿੱਚੋਂ ਕੋਈ 8ਵੀਂ ਮੰਜ਼ਲ ਤੋਂ ਉਤਰ ਕੇ 7ਵੀਂ ਤੱਕ ਵੀ ਕਦੀ ਨਹੀਂ ਗਿਆ। ਦੋਵੇਂ ਖਾਣਾ ਖਾਂਦਿਆਂ ਕੁਝ ਬਹਿਸ ਮੁਬਾਹਿਸਾ ਛੇੜਨ ਵਾਲੇ ਸਵਾਲਾਂ ਤੇ ਚਰਚਾ ਕਰਦੇ। ਇੱਥੇ ਇਸ ਮੰਜ਼ਲ ਤੇ ਇੱਕ ਨਵੀਂ ਦੁਨੀਆ ਵਸ ਗਈ ਸੀ। ਜਦੋਂ ਗੁਰੂ ਜੀ ਉਸ ਨੂੰ ਕੋਈ ਛੰਦ ਸਿਖਾਉਂਦੇ ਤੇ ਜਦੋਂ ਵਿਸ਼ੇਸ਼ ਰਾਗ ਗਾਉਣ ਲੱਗਦਾ ਤਾਂ ਇੱਕਦਮ ਉਸ ਹਵੇਲੀ ਵਿੱਚ ਹਲਕਾ ਜਿਹਾ ਤਬਲਾ ਤੇ ਸਤਾਰ ਵੱਜਣ ਲੱਗਦੀ ਤੇ ਉਹ ਵੀਰਾਨ ਉਜਾੜ ਸੁੰਨ ਇਮਾਰਤ ਉਹ ਰਾਗ ਗਾਉਣ ਲੱਗਦੀ। ਇੱਕ ਦਿਨ ਗੁਰੂ ਨੇ ਵਿਦਿਆਰਥੀ ਨੂੰ ਕਿਹਾ, ਬੇਟਾ, ਅੱਜ ਤੇਰੀ ਸਿੱਖਿਆ ਸਮਾਪਤ ਹੋ ਗਈ ਹੈ। ਅੱਜ ਹੀ ਤੂੰ ਆਪਣੇ ਘਰ ਜਾਣਾ ਹੈ। ਅੱਜ 12ਵੇਂ ਸਾਲ ਦੀ ਆਖਰੀ ਤਿਥੀ ਹੈ। ਨਹਾਉਣ ਧੋਣ ਤੋਂ ਵਿਹਲੇ ਹੋ ਕੇ ਆਪਣਾ ਆਖਰੀ ਸਬਕ ਲਓ। ਸਬਕ ਦੇ ਵੇਲੇ ਗੁਰੂ ਤੇ ਸ਼ਾਗਿਰਦ ਦੋਵੇਂ ਉਦਾਸ ਸਨ, ਦੋਵੇਂ ਗੰਭੀਰ ਸਨ ਤੇ ਵਾਰ-ਵਾਰ ਉਹਨਾਂ ਦੇ ਮਨ ਭਰ ਜਾਂਦੇ ਸਨ। ਪੜ੍ਹਾਈ ਖਤਮ ਹੋਣ ਤੋਂ ਪਿੱਛੋਂ ਦੋਵੇਂ ਹਮੇਸ਼ਾ ਵਾਂਗ ਖਾਣਾ ਖਾਣ ਬੈਠੇ। ਦੂਜੇ ਕਮਰੇ ਵਿੱਚੋਂ ਦੋਵੇਂ ਭਜਨ ਵਾਸਤੇ ਬੈਠੇ ਆਪਣੇ ਆਪ ਨੂੰ ਆਖਰੀ ਗੱਲਬਾਤ ਵਾਸਤੇ ਤਿਆਰ ਕਰਦੇ ਹੋਏ ਬੁਰਕੀ ਮੂੰਹ ਵਿੱਚ ਪਾਉਣ ਹੀ ਵਾਲੇ ਸਨ ਕਿ ਗੁਰੂ ਨੇ ਕਿਹਾ, ਪੁੱਤਰ, ਖਿਚੜੀ ਵਿੱਚ ਘਿਓ ਨਹੀਂ ਪਾਇਆ? ਸ਼ਾਗਿਰਦ ਉੱਠਣ ਹੀ ਵਾਲਾ ਸੀ ਕਿ ਗੁਰੂ ਨੇ ਕਿਹਾ, ਨਹੀਂ ਨਹੀਂ, ਉੱਠ ਨਾ। ਤੇ ਉਹਨਾਂ ਨੇ ਆਪਣਾ ਹੱਥ ਇੰਨਾ ਵੱਡਾ ਕਰ ਲਿਆ ਕਿ ਉਹ ਦੂਜੇ ਕਮਰੇ ਵਿੱਚੋਂ ਘਿਓ ਦੀ ਚਮਕਦੀ ਕੌਲੀ ਲਿਆ ਕੇ ਸ਼ਾਗਿਰਦ ਦੀ ਖਿਚੜੀ ਵਿੱਚ ਘਿਓ ਲੱਥਣ ਲੱਗ ਪਿਆ। ਸ਼ਾਗਿਰਦ ਕੰਬ ਉੱਠਿਆ ਤੇ ਹੈਰਾਨ ਰਹਿ ਗਿਆ। ਉਹ ਗੁਰੂ ਦੇ ਕੋਮਲ ਬਿਰਧ ਚਿਹਰੇ ਵੱਲ ਦੇਖਣ ਲੱਗਿਆ ਕਿ ਇਹ ਇਨਸਾਨ ਹੈ ਜਾਂ ਰਾਖਸ਼? ਅੱਜ ਤੱਕ ਤਾਂ ਗੁਰੂ ਦੇ ਵਤੀਰੇ ਵਿੱਚ ਉਸਨੇ ਕੁਝ ਵੀ ਗੈਰ ਕੁਦਰਤੀ ਨਹੀਂ ਸੀ ਵੇਖਿਆ। ਉਹ ਹੈਰਾਨ ਤੇ ਭੈਭੀਤ ਹੋ ਗਿਆ। ਗੁਰੂ ਨੇ ਦੁੱਖ ਭਰੀ ਕੋਮਲਤਾ ਨਾਲ ਕਿਹਾ, ਸ਼ਾਗਿਰਦ, ਮੈਂ ਤੈਨੂੰ ਸਾਫ਼-ਸਾਫ਼ ਦੱਸ ਦਿਆਂ ਕਿ ਮੈਂ ਬ੍ਰਹਮ ਰਾਖਸ਼ ਹਾਂ, ਫਿਰ ਵੀ ਤੇਰਾ ਗੁਰੂ ਹਾਂ। ਮੈਨੂੰ ਤੇਰਾ ਮੋਹ ਚਾਹੀਦਾ ਹੈ। ਆਪਣੇ ਮਨੁੱਖਾ ਜੀਵਨ ਵਿੱਚ ਮੈਂ ਦੁਨੀਆ ਦੀ ਸਾਰੀ ਵਿੱਦਿਆ ਕੰਠ ਕਰ ਲਈ, ਪਰ ਬਦਕਿਸਮਤੀ ਨਾਲ ਮੈਨੂੰ ਕੋਈ ਯੋਗ ਵਿਦਿਆਰਥੀ ਨਾ ਮਿਲਿਆ ਜਿਸ ਨੂੰ ਸਭ ਕੁਝ ਸਿਖਾ ਸਕਦਾ। ਇਸ ਕਰਕੇ ਮੇਰੀ ਆਤਮਾ ਇਸ ਸੰਸਾਰ ਵਿੱਚ ਅਟਕੀ ਰਹਿ ਗਈ ਤੇ ਮੈਂ ਬ੍ਰਹਮ ਰਾਖਸ਼ ਦੇ ਰੂਪ ਵਿੱਚ ਇੱਥੇ ਰਹਿੰਦਾ ਰਿਹਾ। ਤੂੰ ਆਇਆ ਤਾਂ ਮੈਂ ਤੈਨੂੰ ਵਾਰ-ਵਾਰ ਮੁੜਨ ਵਾਸਤੇ ਕਿਹਾ ਕਿ ਸ਼ਾਇਦ ਤੇਰੇ ਅੰਦਰ ਪੜ੍ਹਨ ਵਾਸਤੇ ਲੋੜੀਂਦਾ ਸੰਜਮ ਤੇ ਮਿਹਨਤ ਨਾ ਹੋਵੇ, ਪਰ ਮੈਂ ਤੇਰੀ ਕਹਾਣੀ ਸੁਣੀ ਕਿ ਪਿਤਾ ਵੱਲੋਂ ਅਨੇਕ ਕੋਸ਼ਿਸ਼ਾਂ ਤੇ ਝਿੜਕਾਂ ਦੇ ਬਾਵਜੂਦ ਤੂੰ ਗਵਾਰ ਹੀ ਰਿਹਾ। ਅਖੀਰ ਤੇਰੀ ਆਕੜ ਤੇ ਹੰਕਾਰ ਨੂੰ ਵੇਖਦਿਆਂ ਮਾਪਿਆਂ ਨੇ ਤੈਨੂੰ ਘਰੋਂ ਕੱਢ ਦਿੱਤਾ। ਫਿਰ ਤੇਰੇ ਹੰਕਾਰ ਨੇ ਹੀ ਤੈਨੂੰ ਗਿਆਨ ਦੀ ਪ੍ਰਾਪਤੀ ਦੇ ਰਸਤੇ ਤੇ ਤੁਰਨ ਵਾਸਤੇ ਚੇਤਨ ਕੀਤਾ ਕਿ ਮੈਂ ਆਪਣੇ ਹੀ ਰਾਹ ਤੇ ਤੁਰਨ ਵਾਲਾ ਬੰਦਾ ਹਾਂ, ਸਾਧੂ ਨਹੀਂ। ਸੈਂਕੜੇ ਮੀਲਾਂ ਤੱਕ ਜੰਗਲ ਪਰਬਤ ਪਾਰ ਕਰਦਿਆਂ, ਮੁਸ਼ਕਲਾਂ ਝੱਲਦਿਆਂ ਤੂੰ ਕਾਸ਼ੀ ਆਇਆ। ਤੇਰੇ ਚਿਹਰੇ ਤੇ ਜਿਗਿਆਸਾ ਦਾ ਚਾਨਣ ਸੀ। ਮੈਂ ਅਗਿਆਨ ਤੋਂ ਤੇਰੀ ਮੁਕਤੀ ਕੀਤੀ। ਤੂੰ ਮੇਰੇ ਕੋਲੋਂ ਗਿਆਨ ਪ੍ਰਾਪਤ ਕਰਕੇ ਮੇਰੀ ਆਤਮਾ ਨੂੰ ਮੁਕਤੀ ਦਵਾ ਦਿੱਤੀ। ਸਿੱਖੀ ਹੋਈ ਵਿੱਦਿਆ ਦੀ ਜ਼ਿੰਮੇਵਾਰੀ ਮੈਂ ਤੇਰੇ ਤੱਕ ਪਹੁੰਚਾ ਕੇ ਪੂਰੀ ਕੀਤੀ। ਹੁਣ ਮੇਰੀ ਜ਼ਿੰਮੇਵਾਰੀ ਤੇਰੇ ਤੇ ਆ ਗਈ ਹੈ। ਜਦੋਂ ਤੱਕ ਮੇਰਾ ਦਿੱਤਾ ਗਿਆਨ ਤੂੰ ਕਿਸੇ ਹੋਰ ਤੱਕ ਨਾ ਪਹੁੰਚਾਏਗਾ, ਉਦੋਂ ਤੱਕ ਤੇਰੀ ਮੁਕਤੀ ਨਹੀਂ ਹੋਏਗੀ। ਸ਼ਿਸ਼, ਆ ਮੈਨੂੰ ਵਿਦਿਆ ਕਰ। ਆਪਣੇ ਪਿਤਾ ਜੀ ਤੇ ਮਾਂ ਜੀ ਨੂੰ ਮੇਰਾ ਪ੍ਰਣਾਮ ਆਖੀਂ।
ਸ਼ਾਗਿਰਦ ਨੇ ਅੱਥਰੂਆਂ ਭਰੇ ਚਿਹਰੇ ਨਾਲ ਗੁਰੂ ਦੇ ਚਰਨਾਂ ਤੇ ਸਿਰ ਰੱਖਿਆ ਤੇ ਗੁਰੂ ਦੇ ਕਰ ਕਮਲਾਂ ਦੀ ਆਖਰੀ ਅਸ਼ੀਰਵਾਦੀ ਛੋਹ ਪ੍ਰਾਪਤ ਕੀਤੀ। ਫਿਰ ਜਿਉਂ ਹੀ ਸਿਰ ਉੱਪਰ ਚੁੱਕਿਆ ਤਾਂ ਬ੍ਰਹਮ ਰਾਖਸ਼ ਉੱਥੋਂ ਗਾਇਬ ਹੋ ਚੁੱਕਾ ਸੀ। ਉਹ ਭਿਆਨਕ ਵੀਰਾਨ ਉਜਾੜ ਬਰਾਂਡਾ ਸੁੰਨਾ ਸੀ। ਸ਼ਾਗਿਰਦ ਨੇ ਬ੍ਰਹਮ ਰਾਖਸ਼ ਗੁਰੂ ਦਾ ਆਸਣ ਚੁੱਕਿਆ ਤੇ ਸਿੱਖੇ ਹੋਏ ਸਬਕ ਨੂੰ ਮਨ ਹੀ ਮਨ ਗੁਣਗੁਣਾਉਂਦਾ ਹੋਇਆ ਅੱਗੇ ਤੁਰ ਪਿਆ। ਧੰਨਵਾਦ।